ਚਾਨਣਾ ਚੁੰਨਣਾ ਤੁਸੀਂ ਦੇਖ ਲਓ ਕਿੰਨੀ ਸੋਹਣੀ। ਇਹ ਥੋੜੀ ਜਿਹੀ ਨਾ ਆਹ 'ਚ ਲਾਈਟਾਂ ਕਰਕੇ ਚਾਨਣਾ ਬਹੁਤ ਪੈਂਦਾ, ਤਾਂ ਕਰਕੇ ਉਰੇ ਸਾਈਡਾਂ ਨੂੰ ਘੱਟ ਦਿਖਦੀ ਆ। ਇਹਦੀ ਰੇਂਜ ਉੱਕਣਾ ਹੀ ਆ ਸਾਰੀ, ਤੇ ਇਹੀ ਕੱਲੀ ਲਾ ਲਵੇ ਟਰੈਕਟਰ ਥੱਲੇ ਵਾਧੂ ਚਾਨਣਾ ਚੁੰਨਣਾ ਵਧੀਆ ਲਾਈਟ। ਆਪਣੇ ਬਾਈ ਲਿਆਂਦੀ ਸੀ ਜਿੱਦਣ ਹੁਣ ਗਏ ਤੇ ਸਰਹੰਦ ਤੇ, ਸਰਹੰਦ ਤੇ ਲਿਆਂਦੀ ਸੀ ਚਾਰ ਸਾਢੇ ਚਾਰ ਸੌ ਰੁਪਏ ਦੀ ਲਾਈਟ ਪਈ ਆਪਾਂ ਨੂੰ, ਕਿਉਂਕਿ ਆਪਾਂ ਨੇ ਇਕੱਠੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਦੇ। ਬਾਕੀ ਬਈ ਇੱਧਰ ਮੋਟਰ ਤੋਂ ਚੱਲੇ ਤੇ ਹੁਣ ਆਏ ਤੇ ਆਪਣਾ ਮੋਹਾਲੀ ਗਏ ਤੇ ਸੋਹਾਣਾ ਸਾਹਿਬ ਹਸਪੀਟਲ 'ਚ, ਤੇ ਹੁਣ ਆ ਕੇ ਇੱਧਰ ਚਾਚੇ ਨੇ ਹਾਕ ਮਾਰ ਲਈ, ਕਹਿੰਦਾ ਉਹ ਲਦਾਈ ਪੰਡ ਜੀ ਕੱਖ ਵੱਢ ਕੇ ਹਟਿਆ। ਬਾਕੀ ਪਿੱਛੇ ਮੋਟਰ ਤਿਆਰ ਕਰ ਲਈ ਬਾਈ, ਬਾਕੀ ਤੁਹਾਨੂੰ ਦਿਖਾਉਂਦੇ ਆ। ਮੇਰਾ ਵੀ ਅੱਜ ਖੜ ਕੇ ਦੇਖਦੇ ਆ, ਉਦੋਂ ਦਾ ਮੈਂ ਰੁਕਿਆ ਤਾਂ ਹੈ ਨਹੀਂ, ਬਣਦੀ ਉਹ ਦੇਖਦੇ ਤੇ। ਬਾਕੀ ਇਹਨਾਂ ਨੇ ਉਰੇ ਤੇ ਮਿੱਟੀ ਮੁੱਟੀ ਚੱਕ ਕੇ ਕਰਿਆ ਉਧਰ ਉੱਧਰ ਨੂੰ। ਚਾਚੇ ਖਾਸਾ ਡੂੰਘਾ ਕਰਤਾ ਉਰੇ, ਆਹ ਤਾਂ ਖਾਸਾ ਡੂੰਘਾ ਕਰ ਲਿਆ,
ਆ ਕੇ ਹਾਂ ਮਿੱਟੀ ਇੱਧਰ ਨੂੰ ਆ ਕੇ ਖੜਾ ਕੇ ਪੱਧਰੀ ਹੋਣਾ ਇਹਨੇ।
ਬਾਹ ਕੇ ਫੇਰ ਕਰੂੰਗੇ।
ਹਾਂ ਹਾਂ ਵਾਹ ਕੇ ਮਿੱਟੀ ਹੋਰ ਜਾਣੀ ਹੈ ਉੱਥੇ।
ਕਿੱਥੇ?
ਦੋ ਕਿੱਲੇ ਦੀ ਲਵਾਈ ਆ, ਥੋੜਾ ਥੋੜਾ ਫਰਕ ਪੈਣਾ ਬਸ।
ਆਹੋ
ਤਿੰਨ ਚਾਰ ਹੀ ਤਾਂ ਹੀ ਖੇੜੇ ਵੀ ਸਾਰਾ ਕਾਹਨੂੰ ਹਿਲਾਉਣਾ।
ਆਹੋ, ਫੇਰ ਵੀ ਆ ਬੂਟੇ ਵੱਡੇ ਦੇਖੀ ਜਾਓਗੇ।
ਸਤਿ ਸ਼੍ਰੀ ਅਕਾਲ ਜੀ।
ਹੂੰ, ਗਰਮੀ ਓ ਗਰਮੀ ਹੋਈ ਪਈ ਆ।
ਗਰਮੀ ਓ ਗਰਮੀ, ਕੁਛ ਨਾ ਪੁੱਛ।
ਹੂੰ, ਮੀਂਹ ਪੈਂਦਾ ਨਹੀਂ ਉੱਕਣਾ
ਲੇਟ ਹੋ ਜਾਂਦਾ ਕੰਮ ਸਾਰਾ ਟਾਈਮ। ਸਵੇਰੇ ਵੱਡੇ ਬੇਫਿਕਰੀ ਰਹਿੰਦੀ, ਸਵੇਰੇ ਥੋੜੀ ਓਸ ਹੁੰਦੀ ਆ, ਮੈਂ ਸੰਭਲ ਨੱਕ ਬੁੱਲ ਮਾਰਦੀ ਆ ਓਸ ਵਾਲਿਆਂ ਨੂੰ।
ਵੀ ਖਾਂਦੀਆਂ ਨਹੀਂ ਆ।
ਹਾਂ
ਪੰਮੇ ਬਾਈ ਦੇ ਸ਼ੁਰੂ ਤੋਂ ਹੀ ਦੇਖਿਆ ਮੈਂ, ਉਹ ਸਵੇਰੇ ਪੜਦੇ ਆ।
ਉਹ ਥੋੜੇ ਡੰਗਰ ਉੱਕਣੀ ਹਿਲੇ ਪਿਆ। ਮੈਂ ਤਾਂ ਦੋ ਤਿੰਨ ਦਿਨ ਵੱਡੇ ਕੁੜੀ ਉਹਦੇ ਨੱਕ ਬੁੱਲ ਮਾਰਦੇ ਆ ਡੰਗਰ।
ਆਹੋ, ਤੂੰ ਸਵੇਰੇ ਆਏ ਕਰਦਾ, ਪੰਮੇ ਬਾਈ ਨੇ ਕਿਹਾ ਤਾਂ, ਕਹਿੰਦਾ ਸਾਜਰੇ ਵੱਡੇ ਕਰ।
ਹਾਂ ਹੁਣ ਨੱਕ ਬੁੱਲ ਮਾਰਦੇ ਆ। ਜੇ ਹੁਣ ਮੈਂ ਇੱਕ ਜੀ ਕਰਦਾ ਸਾਲੇ ਸਵੇਰੇ ਵੀ ਵੱਡਾ ਕਰਾਂ, ਜਿਹੜਾ ਜਿਹੜਾ ਮਰਨੇ ਵਾਲਾ ਕੰਮ ਆ ਉਰੇ।
ਉਹ ਤਾਂ ਹੈ ਹੀ। ਨਾਲੇ ਯਾਰ ਆਹ ਟਾਈਮ ਨਾ ਹੋਰ ਕੰਮ ਹੁੰਦੇ ਆ, ਫਿਰ ਆਹ ਕੱਖਾਂ ਨੂੰ ਭੱਜਣਾ ਪੈਂਦਾ।
ਹਾਂ ਇਹ ਸਾਲਾ ਵਿੱਚ ਅੜਿਆ ਰਹਿੰਦਾ ਹੈ।
ਇਹ ਵਿੱਚ ਯਾਰ ਦਿਮਾਗ ਹੀ ਆਹੀ ਘੁੰਮੀ ਜਾਂਦਾ ਦੁਪਹਿਰ ਤੇ
ਨਹੀਂ ਆਪਣਾ ਟੋਕਾ ਕਰਕੇ ਚੱਲ ਹੋਰ ਕੰਮ ਹੋ ਜਾਂਦੇ ਆ। ਹੁਣ ਸਪਰੇਅ ਕਰਨੀ ਤੀ, ਸਪਰੇਅ ਹੋਈ ਨਹੀਂ।
ਸਵੇਰ ਤੇ। ਕਿੱਥੇ?
ਬੱਟਾਂ ਬਰਾਲ ਵਾਲੇ ਜਿਹੜੇ ਰਹਿੰਦੇ ਇੱਕ ਦੋ ਕਿੱਲੇ ਵੈਸੇ ਟਾਈਮ ਕੱਖਰ ਮੈਂ ਸੇਲ ਜਾ ਲੈਂਦੀ ਆ ਬੰਦੇ ਨੂੰ।
ਅੱਛਾ, ਕੱਖ ਦੇ ਕੱਖ ਦੀ ਕੱਖ ਦੀ ਇਹੀ ਨਹੀਂ ਲੋਟ ਆਉਂਦੀਆਂ ਫਿਰ ਦੁੱਧ।
ਹੋਰ ਇਹਨਾਂ ਨੂੰ ਵਿੱਚ ਨੂੰ ਹੋਰ ਕੰਮ ਨਿਕਲਿਆ ਹੁੰਦਾ।
ਆਹੋ, ਚੋਣ ਚੂਣ ਦਾ ਵੀ ਪੈ ਜਾਂਦਾ ਫਿਰ ਸਿਆਪਾ ਆਲੇ ਦੁਆਲੇ,
ਹੋਰ ਹੁਣ ਚੋ ਵੀ ਹੁਣ ਟੁੱਕ ਕੇ ਚੋ ਹੋਣੀ ਆ।
ਜਦ ਤੱਕ ਚੋ ਵੀ ਨਹੀਂ ਹੋਣੀ ਆ।
ਹੋਰ ਇੱਕ ਹਲੀ ਹਵਾ ਨਹੀਂ ਚੱਲਦੀ ਜਮਾ ਹੀ, ਸਵੇਰ ਦਾ ਕੱਖਾਂ ਚੱਲਦਾ ਤਾ।
ਮਨਾ ਲਿਆ ਜਨਮ ਦਿਨ?
ਸ਼ਾਮ ਨੂੰ ਬੰਦ ਹੋ ਗਈ ਤਿੰਨ ਵਜੇ।
ਹਾਂ, ਪੜਦਾ।
ਤੁਸੀਂ ਅੱਜ ਬੰਬੇ ਦੇ ਜਨਮ ਦਿਨ ਪਰ ਆਏ ਨੀ, ਤੁਸੀਂ ਕਿੱਧਰ ਤੇ?
ਮੈਂ ਉਹ ਸਮਾਣਾ ਸਾਹਿਬ ਨਹੀਂ ਜਾਂਦਾ ਮੁੰਡੇ ਨਾਲ ਡਾਇਲਸ ਕਰਾਉਣ, ਉਹਦੇ ਕਰਕੇ ਉੱਥੇ ਹੀ ਹੁੰਦੇ ਫਿਰ।
ਅੱਛਾ ਅੱਛਾ ਠੀਕ ਆ।
ਸੱਚ ਜੱਗੇ ਦਾ ਨਹੀਂ ਪਤਾ ਮੈਨੂੰ, ਆਇਆ ਤਾਂ ਗੱਗੇ ਦਾ ਹੀ ਫੋਨ ਆਇਆ ਤਾਂ ਹਰਸ਼ਵੀਰ ਦਾ ਵੀ।
ਜੱਗਾ ਵੀ ਨਹੀਂ ਦਿਖਿਆ। ਆਹੋ
ਫਿਰ ਮੈਂ ਤਾਂ ਉੱਧਰ, ਮੈਂ ਕੱਲ ਦੇਖ ਲਿਆ ਤਾਂ ਜਦ ਤੁਸੀਂ ਉਰੇ ਬਣਾਇਆ ਨਹੀਂ ਤਾਂ ਵੀ ਇੱਕ ਵਜੇ ਲਾਈਵ ਹੋਣਾ, ਕੱਲ ਵੀ ਨਹੀਂ ਆਇਆ ਮੈਂ।
ਆਹੋ ਇੱਕ ਵਜੇ ਲੈ ਬਣਾ, ਡੇਢ ਵਜੇ ਉਹੀ ਇੱਕ ਡੇਢ ਵਜੇ
ਉਹ ਇੱਕ ਹਜ਼ਾਰ ਨੇ ਲਹੂ ਪੀਤਾ ਵੀ ਤੇਰੇ ਵਾਲਾ ਕੰਮ ਹੋ ਗਿਆ। ਹੁਣ ਕਢਾ ਕੇ ਆਉਣੀ ਆ, ਆ ਸੁੱਜੀ ਪਈ ਆ ਹੁਣ, ਉਹਨੇ ਤਿੰਨ ਦਿਨ ਦੀ ਦਵਾਈ ਖਾਣੀ ਪੈਂਦੀ ਪਹਿਲਾਂ ਇਨਫੈਕਸ਼ਨ।
ਕਢਾ ਦੇ ਥਲੀ ਨੂੰ। ਲੌਂਗ ਰੱਖ ਲੈ ਵਿੱਚ ਲੌਂਗ।
ਉਹ ਤਾਂ ਹੁਣ ਦਵਾਈ ਦਰਦ ਦੀ ਦਿੱਤੀ ਵੀ ਉਹਨੇ।
ਜੜ ਕੀੜਾ ਲੱਗਿਆ ਤਾ
ਕੀੜਾ ਕਾਹਨੂੰ ਆਇਓ ਖਤਮ ਹੋ ਗਈ।
ਤੇ ਕੀੜਾ ਹੀ ਹੈ ਜੇ ਐਂ ਖਤਮ ਹੋ ਗਈ
ਕੀੜਾ ਹੈ ਹੀ ਨਹੀਂ, ਊਂ ਤਾਂ ਦਿਖਦਾ ਨਹੀਂ ਕਿਤੇ ਕਾਲਾ ਕਾਲਾ ਕੁਛ ਵੀ, ਪਤਾ ਨਹੀਂ ਕਿਆ ਭੁਰ ਗਈ।
ਫਿਰ ਏਦਾਂ ਕਾਹਤੇ ਖਤਮ ਹੋ ਗਈ? ਭੁਰਦੀ ਹੈ। ਅੱਛਾ ਜੀ,
ਬਹੁਤੇ ਬਾਅਦ ਹੁਣ ਉਦਣ ਤਾਂ ਰਾਤ ਨੂੰ ਨਾਸਾਂ ਵੀ ਦਿਮਾਗ ਦੀਆਂ ਨਾੜਾਂ ਤੱਕ ਪਹੁੰਚੇ, ਦਰਦ ਬਹੁਤ ਮਾੜਾ ਇਹਦਾ ਚੜਦਾ।
ਜਾੜ ਦਾ ਬਹੁਤ ਮਾੜਾ ਦਰਦ ਹੈ।
ਫਿਰ ਉਦਣ ਲੌਂਗ ਲੂੰਗ ਕੱਢਤੀ ਰਾਤ।
ਮੇਰੇ ਆਹੀ ਕੁਛ ਹੁੰਦਾ ਤਾਂ ਜੇ ਰੋਟੀ ਫਸ ਗਈ ਤਾਂ ਵੀ ਤਕਲੀਫ।
ਹੂੰ।
ਜੇ ਹੁਣ ਜਿਹੜਾ ਆਪਾਂ ਮਰੂੰਦ ਮੋਟਰ 'ਤੇ ਜਾਂਦੇ, ਮਰੂੰਦ ਮੂੰਹ ਤਾਂ ਵੱਧ ਚੱਲਦਾ ਹੀ ਰਹਿਣਾ। ਜੇ ਮਰੂੰਦ ਖਾ ਲਿਆ ਤਾਂ ਵੀ ਸਾਲਾ ਦਰਦ।
ਮੈਂ ਤੈਨੂੰ ਹੂੰ
ਮੈਂ ਤਾਂ ਸਾਲੀ ਜੜ ਤੀ ਕਢਾਤੀ, ਮੈਂ ਚੱਲ ਹੋ ਬੇਲੀ।
ਤੇ ਕਢਾ ਕੇ ਕੈਪ ਨਹੀਂ ਕਰਾਇਆ?
ਕੁਛ ਨਹੀਂ ਕਰਾਇਆ ਮੈਂ, ਮੈਂ ਤਾਂ ਕਢਵਾਏ ਦਿੱਤੀ।
ਐਂ ਖਲ ਕਢਾਉਣੀ ਤਾਂ ਮੈਂ ਵੀ, ਮੈਨੂੰ ਕੈਪ ਕਰਾਉਣਾ ਪੈਣਾ।
ਕਾਤੇ ਆਓ ਹਲੇ ਮੁੰਡਾ ਕੁਆਰਾ
ਕਈ ਵਾਰ ਅਗਲਾ ਦੰਦ ਪੱਟ ਕੇ ਦੇਖ ਲੈਂਦਾ
ਬੁੜਾ ਤਾਂ ਸਾਰੇ ਨਿਕਲ ਜਾਣ ਤਾਂ ਵੀ ਕੁਛ ਨਹੀਂ ਹੈ ਨਹੀਂ।
ਐ ਚਾਚੇ, ਜਿਕੜਾ ਅਗਲਾ ਕਈ ਵਾਰ ਡੰਗਰਾਂ ਦੇਖਦੇ ਹੁੰਦੇ ਵੀ ਦੁੱਗਾ ਹੋ ਗਿਆ, ਅਗਲਾ ਕਈ ਵਾਰ ਦੰਦ ਪੱਟ ਕੇ ਦੇਖ ਲੈਂਦਾ।
ਆ ਦੁੱਗਾ ਕਿ ਤੇਗਾ ਇਹਦਾ ਦੰਦ ਟੁੱਟਿਆ ਹੋਇਆ।
ਉਹ ਜਾੜ ਦਾ ਪਤਾ ਨਹੀਂ ਲੱਗਦਾ। ਇੱਕ ਦਾ ਕਰਾਤਾ ਤਾਂ ਮੈਂ, ਇੱਕ ਰਹਿੰਦੀ ਹੈ ਨਾ, ਤਾਂ ਸੋਜ ਬਹੁਤ ਲਿਆਂਦੀ ਵੀ ਆ, ਸਾਰਾ ਸੁੱਜਿਆ ਪਿਆ ਪਾਸਾ।
ਮੇਰੀ ਗੱਲ ਸੁਣ ਲੈ, ਜਦੋਂ ਦਿਨ ਦਿਨ ਮੈਨੂੰ ਉੱਪਰ ਜਿਹਾ ਲੱਗਿਆ ਯਾਰ ਕਢਾਈ ਵੀ ਰੋਟੀ ਜੀਭ ਜਾਈਗੀ, ਰੋਟੀ ਦੀ ਖਾ, ਰੋਟੀ ਸਾਲੀ ਉੱਪਰ ਹੀ ਉੱਪਰ ਲੱਗੀ ਹੈ ਦੂਏ ਪਾਸੇ, ਤਾਂ ਹੁਣ ਉੱਕਣੀ ਹਿਲ ਗਿਆ।
ਹੂੰ ਹੂੰ ਜੀਭ ਜਾਈ ਜਾਂਦੀ। ਹਾਂ, ਓਕਣਾ ਹੀ ਹੈ।
ਚਾਹੇ ਇੱਧਰ ਖਾ ਲਾ ਜਿੱਧਰ ਟੁੱਟੀ ਵੀ ਆ, ਸਾਲਾ ਪੱਕ ਗਿਆ ਹੁੱਡ ਜਾ, ਚਾਹੇ ਦੂਏ ਪਾਸੇ ਖਾ ਲਾ, ਦਬੱਲੇ ਖਾ ਹੋਈ ਹੁੰਦੀ ਨਹੀਂ, ਇੱਕੇ ਪਾਸੇ ਖਾ ਹੁੰਦੀ ਸੀ।
ਹੂੰ ਹੂੰ ਉਹਨੇ ਪਤਾ ਕਿਆ ਆਦੇ ਮੇਰੇ ਵੀ ਭਰਿਆ ਪਿਆ ਇੱਕ ਜਾੜ ਨੂੰ, ਜਿਕਣਾ ਤੇਰੇ ਭਰਤਾ ਨਾ, ਭਰਤੀ ਹੋਣੀ ਬਰਾਬਰ ਕਰਤੀ ਹੋਣੀ ਹੂੰ।
ਹਾਂ, ਪ੍ਰਧਾਨ ਪ੍ਰਧਾਨ ਤਾਂ ਸਾਰੇ ਹਿੱਲੇ ਵੇ ਮੁਰਲੇ।
ਹੈਂ ਹਾਂ
ਮੈਂ ਕਿਹਾ ਨਵੇਂ ਲਵਾ ਲਾ ਸਾਲੇ।
ਹਾਂ, ਕਿੰਨੇ ਕਿਤੇ।
ਕਹਿੰਦਾ ਮੈਂ ਤਾਂ ਫੈਵੀਕੁੱਕ ਲਾ ਕੇ ਜੋੜੇ ਵੇ ਤਿੰਨ ਇਕੱਠੇ ਜੋੜੇ ਵੇ ਸਾਲੇ, ਇੱਕ ਦੂਏ ਨਾਲ ਫੈਵੀਕੁੱਕ ਲਾ ਕੇ ਜੋੜ ਤੇ।
ਹਾਂ,
ਹੋਰ
ਸਾਡੇ ਇਹ ਕੰਮ ਗਲਤ ਹੈ ਯਾਰ, ਇਹਦਾ ਕਰਾਉਣ।
ਹੈ ਲਵਾਊਗਾ ਕਹਿੰਦਾ, ਮੈਂ ਲਵਾਉਂਗਾ ਕਹਿੰਦਾ।
ਪਤਾ ਕਿਆ ਚੱਕਰ ਆ, ਦੰਦਾਂ ਦਾ ਦਰਦ ਬਹੁਤ ਭੈੜਾ।
ਉਹਦਾ ਊਂ ਹਿੱਲੇ ਹਿੱਲਦੇ ਦਰਦ ਨਹੀਂ ਹੈਗਾ ਉਹਦੇ, ਊਂ ਹਿੱਲਦੇ ਆ।
ਅੱਛਾ, ਫਿਰ ਤਾਂ ਹੀ ਝੱਲੀ ਜਾਂਦਾ।
ਹਾਂ, ਮੈਂ ਹੁਣ ਵੀੜੀ ਲਵਾ ਲਾ ਨਵੀਂ ਘੋਲੀ ਦੇ ਵਿਆਹ ਦੇ ਪਹਿਲਾਂ।
ਹੂੰ ਆ ਚਾਹੀਦੇ
ਹਾਂ, ਨਹੀਂ ਸਾਲੇ ਦੂਏ ਸਕਰੂ ਵਾਲੇ ਆਉਂਦੇ ਪੱਕੇ ਹੀ ਦੰਦ।
ਜਿਹੜੇ ਇੱਕ ਬਾਬੇ ਨੇ ਸਾਡੇ ਲਾਏ ਵੇ ਦੇਖੇ, ਉਹ ਉਹ ਕੱਢ ਲੈਂਦਾ ਤਾ, ਉਹ ਉਹ ਸਾਰੇ ਹੀ ਲਵਾਏ ਵੇ ਤੇ ਉਹਨੇ।
ਕਿਹੜੇ? ਉਹ ਤਾਂ ਬੀੜੀ ਆ ਦੰਦਾਂ ਦੀ, ਸਾਰੇ ਹੀ ਲੱਗਣੇ ਆ। ਇੱਕ ਸਕਰੂ ਕਾਸ ਹੁੰਦਾ, ਇੱਕ ਦੰਦ ਲਵਾ ਲਾ, ਦੋ ਲਵਾ ਲਾ, ਤਿੰਨ ਲਵਾ ਲਾ, ਉਹ ਸਕਰੂ ਵਿੱਚ ਕੱਸ ਕੇ ਨਾ ਜਿੱਕਣਾ ਆਪਾਂ ਡਿਸ਼ ਦੀ ਗੱਟੀ ਲਾ ਦਿੰਦੇ ਆ, ਉੱਕਣਾ ਕੱਸ ਹੁੰਦਾ ਉਹ, ਹੈ ਕਿ ਨਹੀਂ?
ਅੱਛਾ, ਹਾਂ, ਹੋਰ
ਜਿਹੜਾ ਲੈਂਟਰ ਮੈਂ ਖੱਡ ਜੀ ਕੱਢਣੀ ਵਿੱਚ ਕੱਸ ਦੇਣੇ ਆ, ਇੱਕਣਾ ਹੀ ਦੰਦ ਕੱਸ ਹੁੰਦੇ ਆ, ਉਹ ਥੋੜਾ ਖਰਚਾ ਜ਼ਿਆਦਾ ਹੁੰਦਾ।
ਹਾਂ। ਇੱਕ ਹੋਰ ਚੱਕਰ ਆ ਨਾ, ਆਪਣੀ ਜੀਭ ਨਹੀਂ ਖੜਦੀ ਖਾਣ ਨੂੰ। ਹੁਣ ਮੇਰੇ ਤੇ ਰੁਕੇ ਨਹੀਂ ਹੁੰਦਾ ਯਾਰ, ਉਧਰ ਵਜਨ ਟੁੱਟੀ ਜਾਂਦਾ ਏ, ਕਮਜ਼ੋਰੀ ਆਈ ਜਾਂਦੀ ਸਰੀਰ 'ਚ।
ਹੂੰ
ਹੁਣ ਕੰਮ ਕਰਕੇ ਕੱਲ ਮੈਂ ਮਾਰ ਲਿਆ ਜ਼ੋਰ, ਸਾਜਰੇ ਰੇਹ ਪਾਉਣ ਲੱਗਿਆ ਪਿਆ ਉੱਤੇ, ਰੇਹ ਰੂ ਪਾ ਕੇ ਸਪਰੇਆਂ ਕਰਕੇ ਤੈਨੂੰ ਪੰਪ ਚਾਹੀਦਾ ਤਾਂ ਸਵੇਰੇ ਨਵੇ ਸਾਰਾ ਨਿਬੇੜ ਕੇ ਮੈਂ
ਹੂੰ ਆਹੋ, ਪੰਪ ਮੈਂ ਚਾਰਜ ਲਾਇਆ, ਮੇਰੇ ਤੇ ਹੋਈ ਨਹੀਂ ਅੱਜ ਫਿਰ। ਮੈਂ ਪੰਪ ਰਾਤ ਦੇ ਚਾਰਜ ਲਾਇਆ ਤਾਂ ਦੁਪਹਿਰੇ ਕੱਢਿਆ ਫਿਰ।
ਜਾ ਕੇ ਮੈਂ ਸੈਲਰ 'ਚ ਪੈ ਗਿਆ। ਸਵੇਰੇ ਬੁਖਾਰ ਚੜ ਗਿਆ, ਹੁਣ ਸਵੇਰ ਦਾ ਹੀ ਉੱਧਰ ਗਿਆ ਵਾ ਦਵਾਈ ਲੈ ਕੇ, ਹੁਣ ਆਇਆ। ਹੁਣ ਮੈਂ ਇੱਧਰ ਪਾਣੀ ਪੂਣੀ ਦੇਖੀ ਆ, ਮੈਂ ਕਿਹਾ ਚੱਲ ਚਰੀ ਜੰਮੇ ਆਈ ਚਾਚੇ।
ਤੁਹਾਡੇ ਸਾਲੇ ਬੁਖਾਰ ਤੁਹਾਨੂੰ ਬੜੀ ਛੇਤੀ ਚੜਦਾ ਸਾਲੇ, ਕੰਮ ਕਰ ਜਾੜ ਕਰਕੇ ਕੜਾਅ ਹੋ ਗਿਆ ਹੋ ਗਿਆ ਹੋਣਾ, ਕੜਾਅ ਜਾ ਹੋ ਗਿਆ ਹੋਣਾ।
ਉਹ ਜਾੜ ਜਾੜ ਕਰਕੇ। ਹਾਂ, ਪਕੜਾਓ ਆ ਹੁਣ ਸੁੱਜਿਆ ਮੂੰਹ ਖੋਲ।
ਤੂੰ ਕਿਆ ਕਹਿੰਦਾ?
ਤੇਰੀ ਜੰਮਿਆ ਹੀ
ਜੰਮਣੀ ਉਹਦੀ ਯਾਰ।
ਜਿਹੜੇ ਹਿਸਾਬ ਨਾਲ ਪਾਣੀ ਤਾਂ ਮੈਨੂੰ ਤਾਂ ਉਮੀਦ ਨਹੀਂ ਸੀ।
ਤੇ ਮੈਂ ਇਹਨੂੰ ਮੈਂ ਥੋੜਾ ਪਾਣੀ ਮਾ ਮੋਟਰਾਂ ਬੰਦ ਆ, ਦਸ ਵਜੇ ਦੀ ਲਾਈਟ ਰੱਠੀ ਵੀ, ਮੈਂ ਪਾਣੀ ਕਿੱਥੇ ਤੇ ਆ ਗਿਆ ਇਹ?
ਪਤਾ ਕਿਆ,
ਜਾਂ ਦੇਖਿਆ ਪਰਾਂ ਦੇ ਨੱਕਾ ਟੁੱਟਿਆ ਪਿਆ ਤਾਂ ਲੱਗ ਤੇ
ਜੱਗੇ ਨੇ ਆਪਣੀ ਮੋਟਰ ਚਲਾ ਲਈ ਉਰੇ, ਮੋਟਰ ਉਰਲੀ ਸਾਈਡ ਤੇ ਢੱਕਣ ਢੱਕਣ ਖੋਲ ਤੇ ਜੱਗੇ ਨੇ ਆਪਣੇ ਖੋਲ ਕੇ ਉੱਥੇ ਕੱਸ ਕੇ ਨਹੀਂ ਆਇਆ।
ਟੱਕਣ ਨਹੀਂ ਤੇ ਲੱਗਿਆ ਵਾ ਉੱਥੇ। ਹਾਂ, ਉਧਰ ਪਾਣੀ ਸਿਰੇ ਪਾਈ।
ਮੈਂ ਇਹਨੂੰ ਕਸਣੇ ਪੈਂਦੇ ਇੱਕ ਦੂਏ ਦੇ, ਇੱਕ ਢੱਕਣ ਅਸੀਂ ਖੁੱਲਾ ਰੱਖਦੇ।
ਅੱਛਾ, ਢੱਕਣ ਉਹ ਏਦਾਂ ਖੋਲ ਕੇ ਨਾ ਰੱਖੋ ਢੱਕਣ ਨੂੰ, ਹੁਣ ਦੇਖਣਾ ਵਿਚਾਲੇ ਢੱਕਣ ਨੂੰ ਖੋਲਣ ਦੀ ਲੋੜ ਹੀ ਨਹੀਂ ਯਾਰ।
ਉਹ ਨਹੀਂ, ਉਹ ਆ ਪਹੀ ਦੇ ਨਾਲ ਵੀ ਆ ਨਾ ਫਿਰ। ਹੁਣ ਮੈਂ ਫਿਰ ਮੈਂ ਉੱਧਰ ਕਸੇ ਵੇ ਆ, ਹੁਣ ਇੱਕ ਤਾਂ ਖੁੱਲਾ ਹੀ ਚਾਹੀਦਾ।
ਆ ਪਹੀ ਦੇ ਨਾਲ ਤਾਂ ਖੋਲਣਾ ਚਾਹੀਦਾ ਢੱਕਣ। ਹਾਂ ਹਾਂ, ਹੁਣ ਸਾਡੀ ਪਾਈਪਲਾਈਨ ਤਾਂ ਹੀ ਫੁੱਟੀ ਸੀ, ਢੱਕਣ ਕੱਸ ਗਿਆ ਅਗਲਾ।
ਉਹ ਜੱਗੇ ਜੱਗਾ ਪਤਾ ਨਹੀਂ ਅਮਨ ਸੁੱਚ ਲਾ ਗਿਆ, ਢੱਕਣ ਕਰਕੇ ਨਹੀਂ ਗਿਆ ਅਛੜਾ ਤੇ।
ਹੂੰ ਭਾਰਤੀ ਜਰੀ ਮੱਲਾਂ ਦਾ ਇੰਨੀ ਜਾਨ ਹੈਗੀ ਆ ਹਲੇ, ਐਦਾਂ ਨਹੀਂ ਹੈਗਾ ਵੀ ਚੱਕ ਨਹੀਂ ਹੋਊਗੀ ਭਰੀ ਲੈ।
ਹਾਂ ਚੱਲ ਚਕਾਵਾਂ। ਹਾਂ ਤਾਂ ਫਿਰ ਤਾਂ ਰੋਜ਼ ਹੀ ਬੁਲਾਉਣਾ ਪੈਣਾ।
ਹਾਂ, ਫਿਰ ਰੋਜ਼ ਕੌਣ ਚੁਕਾਊਗਾ ਮੈਨੂੰ?
ਹੂੰ
ਹਾਂ,
ਉਹ ਪਈ ਆ ਇੱਕ।
ਕਿਹੜੀ ਉਹ ਸਾਲੀ ਗਿਰ ਗਈ ਉੱਥੇ ਰੱਸੀ ਤੇ ਮੋਟਰਸਾਈਕਲ ਦੂਆ ਚੱਕ ਲਿਆ ਕਾਲੀ, ਮੈਂ ਰੱਸੀ ਦੇ ਬਗੈਰ ਆਹ ਉੱਥੇ ਭਰੀ ਗਿਰ ਗਈ, ਇੱਕ ਹੀ ਲੈ ਜਾਂਦਾ ਤਾਂ ਮੈਂ ਮੈਂ ਸਾਲੀ ਗੁੱਸਾ ਆਇਆ, ਮੈਂ ਮੈਂ ਦੂਆ ਹੀ ਮੋਟਰਸਾਈਕਲ ਚੱਕ ਲਿਆ ਜਿਹਨੂੰ ਰੱਸੀ ਬੰਨੀ ਵੀ ਆ, ਫਿਰ ਦੂਆ ਦੂਆ ਖੜਾ ਗਿਆ, ਮੋਟਰਸਾਈਕਲ ਚੱਕ ਲਿਆ।
ਅੱਛਾ, ਰੱਸੀ ਲੈਣ ਆਇਆ ਤਾਂ। ਅੱਛਾ, ਇਹਨੂੰ ਇਹ ਪੱਕੀ ਉਹ ਰੱਸੀ ਆ।
ਉਹ ਗਿਆ ਪਤਾ ਬਾਹੁਣ ਉੱਥੇ ਬੂਟੇ ਮੈਂ ਬਾਹੁਣ ਗਿਆ ਪਤਾ ਬਾ ਗਿਆ ਹੁਣ ਹੁਣ
ਆ ਗਿਆ ਆ ਗਿਆ ਆ ਗਿਆ ਉਹ ਵੀ ਉੱਥੇ, ਉਹ ਵੀ ਬੁਲਾਉਂਦਾ ਤਾਂ ਹਾਕਾਂ ਮਾਰਦਾ। ਮੈਂ ਕਿਹਾ ਚੱਲ ਆ ਗਿਆ, ਰੁਕ ਜਾ। ਡੈਕ ਡੁੱਕ ਠੀਕ ਚੱਲਦਾ?
ਡੈਕ ਤਾਂ ਠੀਕ ਚੱਲਦਾ, ਸਾਈਕਲ ਹੁਣ ਵੀ ਠੀਕ ਚੱਲੂ ਸਾਲਾ।
ਚੱਲ
ਹਾਂ ਹਾਂ
ਇੰਨੇ ਪੈਸੇ ਲਾਤੇ ਆ, ਦਸ ਦਿਨ ਖੜਾ ਰਿਹਾ। ਚੱਲ ਹੁਣ ਲੋਟ ਹੋ ਗਿਆ, ਇੱਕ ਵਾਰੀ ਨਿਬੜਿਆ ਕੰਮ।
ਹਾਂ ਓਕੇ ਹਾਂ,
ਉਰੇ ਫੇਰ ਬਾਜਰਾ ਬੀਜਣਾ,
ਇਹਦੇ ਬਾਜਰਾ ਫੇਰ ਬੀਜ ਦੇਣਾ ਆਪਾਂ ਨੇ, ਬਾਜਰਾ ਫੇਰ ਬੀਜ ਦੇਣਾ ਹੁਣ।
ਬਾਜਰਾ ਹੀ ਲੋਟ ਰਹਿਣਾ ਉਰੇ। ਹੂੰ
ਆ ਤਿੰਨ ਕਾਰੇ ਖਾਲੀ ਕਰਕੇ ਨਾ ਉਧਰ ਨੂੰ ਸਿੱਟ ਕੇ ਮਿੱਟੀ ਚੱਲ ਤਾਂ ਕੱਕਣ ਦਾ ਉੱਧਰ ਜਾ ਰਹੇਗਾ, ਫੇਰ ਸਿੱਟ ਦੇਣਾ ਜੇ ਜਾਂ ਹੋਇਆ ਠੀਕ ਹੈ।
ਹੂੰ ਹਾਂ, ਫੇਰ ਹੋ ਜਾਣਾ।
ਬਾਜਰਾ ਤਾਂ ਫੇਰਾ ਖੜਾ ਦੋ ਕਿੱਲਾ ਮੈਂ ਖੜਾ ਸਾਰਾ।
ਇਹਦਾ ਤਾਂ ਹੁਣ ਲਪਾਈ ਦੀ ਰਹਿ ਗਿਆ ਇੱਕ ਤਾਰਾਂ ਹਨਾ, ਗੇਟ ਲੱਗਣਾ ਟਾਕੀ।
ਤੇਰਾ ਇਹਦਾ ਰਹਿ ਗਿਆ ਲਪਾਈ ਫਰਸ਼ ਟੀਨਾ ਰਹਿੰਦੀ ਆ ਜਾਂ ਪਾਉਣੇ ਨੂੰ ਹੈਗਾ ਤਿੰਨ ਚਾਰ ਦਿਨ ਦਾ ਕੰਮ।
ਅੱਛਾ, ਫਰਸ਼ ਵੀ ਰਹਿੰਦਾ। ਕਿੱਥੇ? ਰਸੋਈ ਕੋਲ। ਰਸੋਈ ਯਾਰ ਬਾਥਰੂਮ ਪਰ ਪੈਣੀ ਆ ਟੀਨਾ।
ਹਾਂ ਹਾਂ
ਠੀਕ ਹੈ
ਹੈਗਾ ਇੰਨਾ ਕੰਮ।
ਠੀਕ ਹੈ। ਬਾਕੀ ਭਾਈ ਪੰਮੇ ਬਾਈ ਨੂੰ ਵਿਸ਼ ਕਰ ਦਿੰਦੇ ਹੈਪੀ ਬਰਥਡੇ ਬਾਈ।
ਹੈਪੀ ਬਰਥਡੇ ਬਾਈ,
ਮੈਂ ਰਹਿ ਗਿਆ ਤਾਂ ਪਾਰਟੀ ਕਰਤੀ ਮੁੰਡੇ ਨੇ, ਮੇਰਾ ਰਹਿ ਗਿਆ ਜਨਮ ਦਿਨ ਤੇ ਉੱਥੀ ਕਰਨੀ ਪੈ ਗਈ ਸਾਨੂੰ ਤਾਂ।
ਪਾਰਟੀ ਕਰ। ਤੇਰਾ ਥੜਾ ਹੁਣ ਤੇਰੇ ਥੜਾ ਲੰਬਾ ਤਾਂ ਤੂੰ ਆ ਜਾ, ਤੇਰੇ ਤੇਰੀ ਗਹਿਲੇ ਹੋਣੀ ਦੀ ਦੇਖਦਾ ਜਾਂਦਾ ਤੂੰ।
ਕੋਈ ਨਹੀਂ, ਫੇਰ ਕੀ ਕਰ ਲੈਂਦੇ।
ਹਾਂ
ਚੱਲ
ਚੱਲ ਠੀਕ ਆ।
ਠੀਕ ਆ ਜੀ। ਲੋ ਵੀ ਇੱਧਰ ਸ਼ਾਮ ਦਾ ਟਾਈਮ ਹੋ ਗਿਆ, ਇੱਧਰ ਇਹਨੇ ਲੱਗਿਆ ਹੋਇਆ ਬੂਟਿਆਂ ਦੀ ਸੇਵਾ ਕਰਨ। ਚੱਲ ਪਏ ਹਨਾ ਅੱਜ ਵੀ ਬੂਟੇ ਸਾਰੇ ਹੀ।
ਚੱਲੇ ਪਿਆ ਪਾਣੀ ਪੈਰ ਲੇਟ ਹੋ ਗਿਆ।
ਉਹ ਜਿਹੜੀਆਂ ਡੇਕਾਂ ਲਿਆਂਦੇ ਦੀਆਂ
ਆ ਦੇਖ ਲਾਈਆਂ ਦੀਆਂ ਹੁਣ ਤੁਹਾਡੇ ਵਾਲੀਆਂ ਨਹੀਂ ਚੱਲੀਆਂ, ਤੁਹਾਡੇ ਵਾਲੀ ਇੱਕ ਚੱਲੀ ਆ, ਬਾਕੀ ਸੁੱਕ ਗਏ।
ਸਾਰੀਆਂ ਚੱਲ ਪਈਆਂ। ਹੂੰ ਇਹਨਾਂ ਹੋਇਆ ਹੋਣਾ ਹਰੀਆਂ।
ਚੱਲਿਆ ਨਹੀਂ
ਨਹੀਂ ਚੱਲ ਪਈ ਆ ਵੀ ਆ, ਦੋ ਚੱਲ ਪਈਆਂ
ਆ ਵੀ ਚੱਲ ਪਈ।
ਆ। ਬੂ ਇਹਨੇ ਛਾਵਾਂ ਕਰਨੀ ਆਪਾਂ ਨੂੰ ਤਾਂ ਅਮਰੂਦ ਨੇ। ਨਾ ਅਮਰੂਦ ਖਾ ਗਿਆ ਨੇ ਤੂੰ ਤਾਂ ਨੇ।
ਆ ਚਲਾ ਲਿਆ ਹੈ ਫਿਰ ਰੂਟਾਵੇਟਰ?
ਹਾਂ, ਚਲਾ ਕੇ ਲਿਆਏ ਹੁਣ।
ਕਿਹੜੇ ਮੋਡ 'ਚ ਚੱਲਦਾ?
ਜਿਹੜਾ ਮਰਜ਼ੀ ਚਲਾਈਆ ਥਲੇ ਨੂੰ ਕੋਈ ਫਰਕ ਨਹੀਂ।
ਹੈ ਨਹੀਂ ਜਮਾ ਵੀ।
ਨਾਰਮਲ ਚ ਚਲਾਇਆ ਤਾਂ ਜਾਂ ਪਾਵਰ ਲਾਉਂਦੇ ਆ ਫਿਰ ਗੱਗੇ ਨੂੰ ਪੁੱਛੀ ਕਿੰਨਾ ਫਰਕ ਆ, ਵੀਡੀਓ 'ਚ ਪਤਾ ਲੱਗੂਗਾ।
ਹੂੰ ਹਾਂ ਬਾਈ, ਕੱਲ ਵਾਲੀ ਵੀ ਕੱਲ ਵੀਡੀਓ ਦੇਖ ਲਿਓ ਬਾਕੀ ਤੁਸੀਂ ਵੀ ਕਿਆ ਕਹਿੰਦਾ।
ਧੱਕਾ ਪੂਰੀ ਪਾਉਂਦਾ
ਹੂੰ ਫੋਰਡ ਵੀ ਕੱਢਿਆ ਵਾ ਅੱਜ।
ਫੋਰਡ ਤਾਂ ਸਾਡਾ ਫਿਰ ਰਾਜਾ ਏ।
ਚਾਬੀ ਵਿੱਚੇ ਆ? ਹੈ ਨਹੀਂ,
ਮੇਰੀ ਜੇਬ 'ਚ ਹੈ
ਦੇ ਦੇ ਚਾਬੀ। ਰਿਮੋਟ ਰਿਮੋਟ ਵਾਲੀ ਆ, ਦਿਖਾ ਚਾਬੀ ਲੈ।
ਯਾਰ। ਆ ਇੱਧਰ ਇਹ ਦੇਖੀ, ਉੱਧਰ ਦੇਖੀ
ਇਹਨੇ ਲਵਾਇਆ ਬਾਰਾਂ ਲੱਖ। ਇਹ ਇਹਦੇ ਨਹੀਂ, ਉੱਪਰਲੀ ਤੇ ਚੱਲਣਾ। ਹਾਂ ਚੱਲ ਪਈ।
ਇੱਥੇ ਚੱਲਣਾ ਦੇਖ। ਆ ਦੇ ਇਹਦੇ ਇਹ ਆ ਬੰਦ ਹੋ ਗਏ ਲਾਈਟਾਂ ਪਾਲਾ ਮੂੰਹ ਤੇ ਆਹ ਦੇ।
ਹੈੱਡ ਲਾਈਟਾਂ ਵੀ, ਵਾਹ ਜੀ ਵਾਹ, ਦੇਖ ਲੈ।
ਹੂੰ ਸਾਰਾ ਕੁਛ ਹੈ। ਆ ਬੰਦ ਹੈ। ਆਏ ਆਏ ਕਾ ਆ ਲਵਾ ਗਿਆ ਬਾਰਾਂ ਲੱਖ ਰੁਪਏ।
ਇਹਨੇ ਲਵਾਇਆ ਬਾਰਾਂ ਲੱਖ। ਬਾਰਾਂ ਲੱਖ ਦਾ ਹੋਰ ਨੇ ਲਵਾਇਆ। ਕਰਮਜੀਤ ਜਿਹੜੀ ਪਹਿਲਾਂ ਗੱਲ ਕਰਦਾ।
ਮੈਨੂੰ ਕਿਸੇ ਬੰਦੇ ਨੇ ਕਿਹਾ, ਕਹਿੰਦਾ ਕਿਆ ਦੋ ਸੌ ਇਕਤਾਲੀ ਪਰ ਧੱਕੇ ਖਾਈ ਜਾਂਦਾ, ਬੜਾ ਰੈਟਰ ਲੈ ਲੈ ਭਾਈ, ਆ ਟਾਈਮ ਹੋਣਾ ਸਾਰਾ ਕੁਝ ਲਾਉਂਗੇ।
ਹਾਂ ਹੂੰ ਹਾਂ, ਅੱਜ ਆ ਗਿਆ ਟਾਈਮ।
ਆ ਦੇਖ ਖੜਾ ਹੁਣ ਵਿਹੜੇ 'ਚ ਬਾਰਾਂ ਲੱਖ ਰੁਪਈਆ ਲਾਇਆ ਹੋਇਆ ਤੇ ਟਾਈਮ ਨਾਲੇ ਹੋਏ ਕਰਦਾ ਕੰਮ।
ਹੂੰ ਇਹ ਟਾਈਮ ਟਾਈਮ
ਅਸੀਂ ਕੌਣ ਹੁੰਦੇ ਆ ਲੈਣੇ ਵਾਲੇ? ਮਹਾਰਾਜਾ ਬਸ ਮਹਾਰਾਜਾ ਦਵਾਉਣੇ ਵਾਲਾ।
ਮਹਾਰਾਜਾ, ਮਿਹਨਤ ਕਰੀ ਜਾਓ।
ਬਸ ਬਸ ਐਨੀ ਕਾਹਦੇ ਲਾਈਟ ਦਾ ਲੋੜ
ਕਿੱਥੇ ਖੋਲਣਾ ਇਹ? ਹੁਣ ਤਾਂ ਟਰੈਕਟਰ ਦੇ ਨਾਲ ਦਾ ਹੀ ਹੋ ਗਿਆ, ਐਨ ਪੂਰਾ ਪੂਰਾ ਹੀ ਆਉਂਦਾ।
ਕਿਆ ਆਪਣੇ ਨਾਲ ਤਾਂ ਉਹ ਖੜਾ ਏ ਕਾਲੇ ਵਾਲਾ ਅੱਠ ਫੁੱਟ ਏ।
ਆਹ ਰੂਟਾਵੇਟਰ ਕਿਹਦਾ ਹੈ? ਹੂੰ ਮੈਂ ਤਾਂ ਆਪ ਦੇਖੀ ਆ, ਇਹ ਪੂਰਾ ਪੂਰਾ ਕਾਹਤੇ ਆਉਂਦਾ?
ਨਾ ਨਾ ਨਾ, ਆਪਣੇ ਨਾਲ ਤਾਂ ਉਹਦੇ ਤਕੜ ਤੂੰ ਅੰਦਰ ਖੜਾ ਨੌ ਫੁੱਟ ਬੂਟਿਆਂ 'ਚ ਪਾ ਲੇਗਾ।
ਅੱਛਾ ਉਹ ਬੜਾ।
ਮੈਂ ਕਿਹੜਾ ਯਾਰ ਸਮਾਨ ਕੱਢਣਾ ਪੈਣਾ ਤਾਂ ਸਾਰਾ, ਮੈਂ ਖੜਾ ਰਿਹਾ ਥੱਲੇ ਨੂੰ ਅੰਦਰ। ਕਾਲਾ ਚਾਚੇ ਕਹਿੰਦਾ ਮੇਰੇ ਵਾਲਾ ਪਾ ਲੇਗਾ।
ਹਾਂ, ਨਾਲੇ
ਉਹ ਪਿੱਛੇ ਡੇਕ ਆ, ਐਸੀ ਖੋਲ ਦੀ ਐਸੀ ਜੇ ਬਸ ਐਸੀ ਜੇ
ਅੱਗੇ ਕਰਕੇ ਮਾੜਾ ਜਿਹਾ ਪਿੱਛੇ ਕਰ।
ਉੱਥੇ ਖੋਲਿਆ ਹੋਣਾ ਦਾ ਕਿਉਂ ਨਹੀਂ? ਅੱਛਾ
ਧੋ ਕੇ ਦਊਂਗਾ ਕੱਲ ਨੂੰ ਖੇਤ ਪਾ ਕੇ ਆਉਣਾ ਮਾੜਾ ਜਿਹਾ ਇੱਕ ਰਹਿੰਦਾ, ਮੈਂ ਚੱਲ ਦਿਨ ਮੈਂ ਪਾਉਂਗਾ।
ਹੂੰ
ਸਵਾਦ ਬਹੁਤ ਆ ਰੈਟਰ ਵਾਲਾ ਯਾਰ।
ਹੂੰ ਬਾਈ ਬੂਈ ਤਾਂ ਨੇਰੀ ਬੰਦ ਆ।
ਹਾਂ ਬਸ
ਲੇਜ਼ਰ ਪਰ ਵੀ ਦੇਖ ਲਿਆ, ਰੂਟਾਵੇਟਰ ਪਰ ਵੀ ਦੇਖ ਲਿਆ, ਹੁਣ ਤਵੀਆਂ ਤੁਵੀਆਂ ਪਰ ਵੀ ਦੇਖਾਂਗੇ ਇਹ ਕਿੰਨਾ ਕੁ ਫਰਕ ਪੈਂਦਾ।
ਵਾਹ ਜੀ ਵਾਹ।
ਨਹੀਂ ਉਹ ਮੁੰਡੇ ਨੂੰ ਸ਼ੌਂਕ ਨਹੀਂ ਹੈਗਾ ਟਰੈਕਟਰ ਦਾ, ਅੱਜ ਉਹ ਵੀ ਚਲਾ ਰਿਹਾ। ਜਸਵੰਤ ਦਾ ਇਹ ਗੇਅਰ ਬਾਕਸ ਇਹਦਾ ਦੂਆ ਹੀ ਹੈ ਨਾ ਸੁਪਰ ਸੀਡਰ ਵਾਲਾ?
ਹਾਂ, ਇਹਦਾ ਸੁਪਰ ਸੀਡਰ ਜਾਂ ਮਰਜ਼ੀ ਬਣਾ ਲਾ।
ਅੱਛਾ ਇਹਦਾ ਵੀ ਬਣ ਜਾਣਾ ਹੈ,
ਹਾਂ ਜੀ,
ਠੀਕ ਹੈ।
ਕਿੱਟ ਚੇਂਜ ਲੱਗਣੀ ਆ। ਉਹ ਲੈਵਲ ਛੱਡੀ ਥੱਲੇ,
ਪਰ ਰੈਲੇ ਬਹੁਤ ਚੱਲਦੇ ਬਾਈ ਸ਼ਕਤੀਮਾਨ ਨਾਲੋਂ ਇਹਨਾਂ ਦਾ ਫਰਕ ਆ।
ਉੱਪਰ ਚੱਕ ਦੇ ਥੋੜੀ ਜੀ,
ਉਹ ਥੋੜੇ ਅੱਕਰੇ ਚੱਲਦੇ ਆ, ਉਹ ਤਾਂ ਧੱਕਾ ਟਰੈਕਟਰ ਖਿੱਚ ਸਕਦਾ।
ਥੱਲੇ ਛੱਡ।
ਆਪਣੇ ਵਾਲਾ ਸੱਤ ਫੁੱਟਾ ਵੀ ਕਈ ਵਾਰ ਜੀ ਕਢਵਾ ਦਿੰਦਾ।
ਕਿਆ ਚੱਕਰ ਆ ਇਹ?
ਕਿਆ ਹੋਇਆ?
ਲੀਵਰ ਚੱਕੀ ਮਾੜੀ ਜੀ, ਫੁੱਲ ਉੱਪਰ ਨੂੰ ਚੱਕ,
ਉਹਦੇ ਵਾ ਪੱਤੀਆਂ ਪਰ ਖੜਾ ਏ।
ਹੁਣ ਛੱਡ ਥੱਲੇ। ਆਜੋ ਪਿੰਨ ਦੇ ਕੱਢ ਕੇ ਫੋੜ ਚੋਂ ਟੱਚ ਮਾਰ ਕੇ ਦੇਖੀਏ।
ਨਹੀਂ, ਹਾਂ ਲਾਈਟ ਬਾਲ ਲਾ। ਲੋ ਜੀ ਬਾਈ, ਲਾਈਟ ਵਾਸਤੇ ਫੋਨ ਆ ਰਹੇ ਤੇ ਬਾਈਆਂ ਦੇ ਵੀ ਤੁਸੀਂ ਹਜੇ ਤਾਂ ਬਾਈ ਮੈਂ ਸਟੂਡੀਓ ਬਾਈ ਦੀ ਰੀਲ ਰੂਲ ਨਹੀਂ ਪਾਈ ਤੀ ਵੀ ਇਹ ਕਿਵੇਂ ਦੀ ਲਾਈਟ ਆ, ਕਿੱਥੇ ਤੇ ਮਿਲਦੀ ਆ, ਕਿਆ ਕੁਛ ਆ। ਲਾਈਟ ਹੈ ਬਹੁਤ ਮਸ਼ਹੂਰ ਹੋਈ ਵੀ, ਇੰਸਟਾ ਪਰ ਬਹੁਤ ਰੀਲਾਂ ਚੱਲ ਰਹੀਆਂ ਤੇ ਮਿਲਦੀ ਮਹਿੰਗੀ ਵੀ ਆ ਬਹੁਤ ਜਗ੍ਹਾ। ਤੇ ਆਪਾਂ ਨੂੰ ਬਾਈ ਕਿੰਨੇ ਦੀ ਪਈ ਆ ਉਹ ਤੁਹਾਨੂੰ ਦੱਸ ਦਿੰਦੇ ਆ। ਤੇ ਲਾਈਟ ਦਾ ਚਾਨਣਾ ਚੁੰਨਣਾ ਤੁਸੀਂ ਦੇਖ ਲਓ ਕਿੰਨੀ ਸੋਹਣੀ। ਇਹ ਥੋੜ੍ਹੀ ਜਿਹੀ ਨਾ ਆਹ ਲਾਈਟਾਂ ਕਰਕੇ ਚਾਨਣਾ ਬਹੁਤ ਪੈਂਦਾ, ਤਾਂ ਕਰਕੇ ਉਰੇ ਸਾਈਡਾਂ ਨੂੰ ਘੱਟ ਦਿਖਦੀ ਆ। ਇਹਦੀ ਰੇਂਜ ਉੱਕਣਾ ਹੀ ਆ ਸਾਰੀ। ਤੇ ਇਹੀ ਇਕੱਲੀ ਲਾ ਲਵੇ ਟਰੈਕਟਰ ਥੱਲੇ ਵਾਧੂ ਚਾਨਣਾ ਚੁੰਨਣਾ, ਵਧੀਆ ਲਾਈਟ ਆ। ਤੇ ਹੈ ਵੀ ਇੰਨੀ ਕੁ ਜਗ੍ਹਾ ਏ ਘੇਰਦੀ, ਇੱਕ ਨਾੜ 'ਚ ਲੱਗ ਜਾਂਦੀ ਆ। ਬਾਕੀ ਉਹ ਥੱਲੇ ਦੇਖ ਲਓ ਤੁਸੀਂ, ਆਹ ਲੱਗੀ ਵੀ ਆ ਇਹ, ਇੰਨੀ ਕੁ ਲਾਈਟ ਆ ਜਮੇ। ਆਹ ਦੂਈਆਂ ਲਾਈਟਾਂ ਆਪਾਂ ਨੇ ਖੋਲ ਦੇਣੀਆਂ ਸਾਰੀਆਂ ਤੇ ਹੁਣ ਇਹੀ ਰੱਖਣੀਆਂ ਇਕੱਲੇ। ਤੇ ਇਹਦਾ ਚਾਨਣਾ ਚੁੰਨਣਾ ਉੱਪਰ ਤੇ ਬਹੁਤ ਸੋਹਣੀ ਲੱਗਦੀ ਹੈ, ਸਾਈਡਾਂ ਪਰ ਤੇ ਵੀ ਆਲੇ ਦੁਆਲੇ ਨੂੰ ਬਹੁਤ ਖਿੰਡਦੀ ਹੈ ਲਾਈਟ ਇਹ। ਬਾਕੀ ਇਹ ਆਪਾਂ ਨੇ ਬਈ ਲਿਆਂਦੀ ਤੀ ਜਿੱਦਣ ਹੁਣ ਗਏ ਤੇ ਸਰਹੰਦ ਤੇ, ਸਰਹੰਦ ਤੇ ਲਿਆਂਦੀ ਤੀ ਚਾਰ ਸਾਢੇ ਚਾਰ ਸੌ ਰੁਪਏ ਦੀ ਲਾਈਟ ਪਈ ਆਪਾਂ ਨੂੰ, ਕਿਉਂਕਿ ਆਪਾਂ ਨੇ ਕੱਲ੍ਹ ਦੀਆਂ ਲਿਆਂਦੀ ਦੀਆਂ ਵੀ ਹੁਣ ਯਾਦ ਨਹੀਂ ਹੈਗਾ ਵੀ ਚਾਰ ਸੌ ਆ ਜਾਂ ਸਾਢੇ ਚਾਰ ਸੌ ਆ। ਤੇ ਇੰਨੇ ਕੁ ਦੀ ਲਾਈਟ ਪੈਂਦੀ ਆ ਇਹ, ਚਾਰ ਕੁ ਸੌ ਦੀ ਮੇਨ ਮੇਰੇ ਜਿੱਥੇ ਤੱਕ ਯਾਦ ਆ ਵੀ ਚਾਰ ਕੁ ਸੌ ਦੀ ਲਾਈਟ ਆ ਇਹ। ਤੇ ਇਹ ਲਿਆਂਦੀ ਦੀ, ਇਹ ਆਪਾਂ ਨੇ ਲਾਈ ਆ ਹੁਣ ਲਾਈਟ। ਤੇ ਬਾਕੀ ਤੁਹਾਨੂੰ ਆ ਵੀ ਦਿਖਾ, ਇਹ 'ਚ ਹੈ ਵੀ ਦੋ ਫੰਕਸ਼ਨ ਆ ਬਾਈ, ਤੁਹਾਨੂੰ ਦਿਖਾ ਦਿੰਦੇ ਆ। ਇੱਕ ਤਾਂ ਆਹ ਹੋ ਗਿਆ, ਇੱਕ ਇਹ 'ਚ ਬਲਿੰਕਰ ਵਾਲਾ ਜੀ, ਇੱਕ ਇਹ 'ਚ ਡਿਮ ਵੀ ਆ। ਆਹ ਜ਼ਿਆਦਾ ਲਾਈਟ ਹੋ ਗਈ, ਆਹ ਥੋੜ੍ਹੀ ਡਿਮ ਹੋ ਗਈ, ਆਹ ਬਲਿੰਕਰ ਹੋ ਗਈ। ਤਿੰਨ ਆਪਸ਼ਨ ਆ ਇਹਦੇ ਵਿੱਚ। ਤੇ ਬਾਕੀ ਹੁਣ ਆਹ ਫੰਗ ਜਿਹੇ ਲਾਏ ਤੇ ਆਪਾਂ ਨੇ, ਇਹ ਥੋੜ੍ਹੇ ਜਿਹੇ ਸਹੀ ਨਹੀਂ ਲੱਗੇ। ਆਹ ਉੱਧਰ ਲੱਗਣਾ ਤਾਂ ਉਹ ਇੱਧਰ ਲੱਗਣਾ ਤਾ, ਉਹਦੇ ਕਰਕੇ ਲੋਟ ਜਿਹਾ ਨਹੀਂ ਆ ਰਿਹਾ ਵਿਊ ਜਿਹਾ ਇੱਧਰ। ਬਾਕੀ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ ਇੱਕ ਚੰਗੀ ਤਰ੍ਹਾਂ ਚੈੱਕ ਕਰਾ ਕੇ, ਕੋਠੇ ਪਰ ਤੇ ਵੀਡੀਓ ਬਣਾ ਕੇ ਦਿਖਾਉਂਦੇ ਆ ਵੀ ਕਿਵੇਂ ਦਾ ਲੱਗਦਾ ਇਹ।
ਕੈਮਰੇ ਲਵਾ ਲਓ ਘਰ, ਇੱਧਰ ਵੀ ਕੈਮਰੇ ਲਵਾ ਲਓ, ਇੱਧਰ ਵੀ। ਪੰਜ ਕਰੋ ਬਾਅਦ ਚ।